ਕਮੇਟੀ ਵੱਲੋਂ ਜਿਹੜੀ ਬੇਨਤੀ ਹੈ ਵੀ ਬਾਅਦ ਦੇ ਵਿੱਚ ਫੇਰ ਅਪੀਲ ਨਹੀਂ ਸੁਣੀ ਜਾਣੀ। ਜਿੰਨੇ ਵੀ ਭਰਾ ਸਾਡੇ ਪੁੱਜੇ ਨੇ, ਆਹ Tractor ਵਿਸ਼ੇਸ਼ ਤੌਰ ਤੇ ਪੁੱਜਿਆ ਦੂਜੇ ਨੰਬਰ ਉਨਾਹਠ ਗਿਆਰਾਂ ਸ੍ਰੀ ਚਮਕੌਰ ਸਾਹਿਬ ਗਰੁੱਪ ਦੇ ਬੈਨਰ ਹੇਠ ਸੋਨਾਲੀਕਾ ਬਕਸਾ Tractor ਜਿਹੜਾ ਉਹ ਮੈਚ ਖੇਡਣ ਜਾ ਰਿਹਾ। ਜਕਾਰੇ ਦੇ ਨਾਲ ਜਿਹੜੀ ਰਵਾਨਗੀ ਹੁੰਦੀ ਹੈ ਹਰ ਇੱਕ ਟੂਰਨਾਮੈਂਟ ਤੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸ੍ਰੀ ਚਮਕੌਰ ਸਾਹਿਬ ਸੋਨਾਲੀਕਾ ਕਹਿੰਦੇ ਬਕਸੇ ਵਾਲਾ ਮੇਰੇ ਵੀਰੋ, ਉਨਾਹਠ ਗਿਆਰਾਂ ਦੇ ਬੈਨਰ ਹੇਠ ਦੌੜਦਾ ਮੇਰੇ ਵੀ ਬਹੁਤ ਵੱਡਾ ਨਾਮ ਹੈ।
ਤੀਜਾ ਨੰਬਰ ਆ ਜੀ ਜਿਹੜਾ ਪੱਪੀ ਬਗੜੀ ਹੈ ਜੀ, ਦੇਖਿਓ ਆਹ Tractor ਦੇ ਐਨ ਆਰ I ਭਰਾ ਵੱਡਾ ਮਾਣ ਕਰਦੇ ਆ ਜਤਿੰਦਰ ਹਾਂਸ ਹੋਣੀ। ਹਾਂਜੀ, ਜਤਿੰਦਰ ਹਾਂਸ ਹੋਣੀ, ਸੁਖ ਰਾਏ, ਮਨਿੰਦਰ ਰਾਏ ਤੇ ਨਾਲ ਬੌਬੀ ਆਨੰਦਪੁਰ ਤੇ ਜੋਨਾ ਆਨੰਦਪੁਰ, ਇਹ ਸਾਰੇ ਭਰਾ ਜਿਹੜੇ ਵੱਡਾ ਮਾਣ ਕਰਦੇ ਆ ਇਸ Tractor ਤੇ। ਜਿੰਨੇ ਵੀ ਭਰਾ ਸਾਡੇ ਜੁੜੇ ਆ ਕਲੱਚ ਤੇ ਟਾਈਮ ਆ ਜੀ ਥੋੜਾ ਬਾਈ ਇੱਥੋਂ ਹੈਪੀ।
ਲਾ ਮੈਚ ਕਹਿੰਦੇ
ਲਓ ਸਾਹਮਣੇ ਦੇਖੋ ਮੇਰੇ ਵੀਰੋ, ਐਨ ਕਹਿੰਦੇ ਗਰਾਊਂਡ ਦੇ ਵਿੱਚ ਸੋਨਾਲੀਕਾ ਬਕਸੇ ਵਾਲਾ ਪ੍ਰਦਰਸ਼ਨ ਕਰ ਰਿਹਾ। ਇਸ ਮੁੰਡੇ ਨੂੰ ਬਿੰਦਾ ਕਤਲੌਰੀਆ ਕਹਿੰਦੇ ਨੇ, ਕਤਲੌਰ ਵਾਲਾ ਬਿੰਦਾ ਕਹਿੰਦੇ ਆ ਮੇਰੇ ਵੀਰੋ। ਔਰ ਦੂਜੇ ਬੰਨੇ ਦੇਖੀਏ ਕਹਿੰਦੇ ਗੱਲਾਂ ਵੱਖਰੀਆਂ, ਉਹ ਬੱਲੇ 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 ਹੁੰਦੀ ਹੋਈ ਖੇਡ ਦੇ ਮੈਦਾਨ ਦੇ ਵਿੱਚ। ਕਹਿੰਦੇ ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ, ਗੱਲਾਂ ਵੱਖਰੀਆਂ ਨੇ। Katahri ਪਿੰਡ ਦਾ ਮੇਲਾ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਲੱਗਿਆ ਚਾਜਾ ਚੜਦਾ ਚਾਜਾ ਚੜਦਾ।
ਆਓ ਚਾਜਿਆ ਚੜਦਾ ਚਾਜਿਆ ਚੜਦਾ ਮੇਰੇ ਵੀਰੋ, ਮੇਲਾ Katahri ਪਿੰਡ ਵਿੱਚ ਚੱਲਦਾ। ਚਾਜਿਆ ਚੜਦਾ ਚਾਜਿਆ ਚੜਦਾ, ਕਤਲੌਰ ਵਾਲਾ ਕਹਿੰਦੇ ਬਿੰਦਾ ਆਉਂਦਾ, ਆਓ ਸੋਨਾਲੀਕਾ ਆਉਂਦਾ ਮੇਰੇ ਵੀਰੋ, ਬਕਸੇ ਵਾਲਾ ਸੋਨਾਲੀਕਾ ਆਉਂਦਾ ਖੇਡ ਮੈਦਾਨ ਦੇ ਵਿੱਚ। ਐਨ ਕਹਿੰਦੇ ਲੱਗਿਆ ਹੋਇਆ ਜ਼ੋਰ, ਬੱਲੇ ਬੱਲੇ ਹੋਈ ਪਈ ਹੈ ਖੇਡ ਦੇ ਮੈਦਾਨ ਵਿੱਚ। ਖਿੱਚਦੀ ਲਕੀਰ ਤੇ ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਆਓ ਦੇਖੋ ਸਾਹਮਣੇ ਮੈਦਾਨ ਦੇ ਵਿੱਚ ਕਮਾਲ ਹੋਈ ਪਈ ਹੈ। ਆਓ ਜਾਂਦਾ ਬਿੰਦਾ,
ਕਮਾਲ ਹੋਈ ਪਈ ਆ ਦੁਨੀਆ ਇਸ ਖੇਡ ਤੇ ਪਿਆਰ ਹੋਈ ਪਈ ਆ। ਔਰ ਇਹ ਤੇ ਜੋਨਾ ਵੱਡਾ ਮਾਣ ਕਰਦਾ ਮੇਰੇ ਵੀਰੋ, ਇਹ ਤੇ ਕਹਿੰਦੇ ਜੋਨਾ ਹਾਸ ਮਾਣ ਕਰਦਾ, ਇਹ ਤੇ ਬੌਬੀ ਹਾਸ ਮਾਣ ਕਰਦਾ ਮੇਰੇ ਵੀਰੋ, ਇਹ ਤੇ ਜਤਿੰਦਰ ਹਾਸ ਯੂ ਐਸ। ਔਰ ਰੋਕੀ ਬਈ ਇੱਧਰ ਦੀ ਉੱਧਰ ਦੀ ਲੈ ਕੇ ਚਲੋ, ਉੱਧਰਲੇ ਪਾਸੇ ਦੀ ਬਈ, ਇੱਧਰ ਦੀ ਨਹੀਂ ਹੱਲ ਲਾਉਣੀ। ਦੂਜੇ ਬੰਨੇ ਦੇਖੀਏ ਔਰ Tractor ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਮੇਰੇ ਵੀਰੋ ਪ੍ਰਦਰਸ਼ਨ ਕਰ ਰਿਹਾ। ਐਨ ਕਹਿੰਦੇ ਵੀ ਹੁਣ ਰੋਕਦੇ, ਤੇਜ਼ੀ ਬਹੁਤ ਆ ਗਈ, ਔਖਾ ਹੋ ਜੂ। ਜੋਤੀ ਬੈਠਾ ਨਾਲ, ਬਿੰਦਾ ਬੈਠਾ ਨਾਲ, ਭਿੰਡਾ ਨਾਲ, ਸਟਾਕਰ ਅੰਕਲ ਵੀ, ਪਰ ਦੂਜੇ ਪਾਸੇ ਉਹ ਬੱਲੇ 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 ਬੱਲੇ।
ਆਓ ਅਕਬਰ
ਕਹਿੰਦੇ ਬਿੰਦਾ ਕਤਲੌਰੀਆ ਦੌੜ ਗਿਆ। ਇਹਦਾ ਸਮਾਂ ਜੀ ਜਿਹੜਾ ਇੱਕ ਮਿੰਟ ਤਰਵੰਜਾ ਸੈਕਿੰਡ ਨੌਂ ਮਾਈਕਰੋ, ਇੱਕ ਮਿੰਟ ਤਰਵੰਜਾ ਸੈਕਿੰਡ ਨੌਂ ਮਾਈਕਰੋ ਦਾ ਸਮਾਂ ਲੱਗਾ ਮੇਰੇ ਮਿੱਤਰੋ। ਇਹ ਸੀਗਾ ਕਹਿੰਦੇ ਕਤਲੌਰ ਵਾਲਾ ਬਿੰਦਾ ਸ੍ਰੀ ਚਮਕ।